ਕਿੱਥੇ ਪਾਇਆ ਦਾ ਸੀਮਟ? ਸੀਮਟ ਤੁਸੀਂ ਪਾਣ ਆਏ, ਕਿੱਥੇ ਹੈ ਦੱਸੋ? ਤੁਹਾਡਾ ਫਰਜ਼ ਹੈ ਬਣਾਉਣ ਦਾ। ਕੀ ਹਾਲ ਹੈ ਗਲੀਆਂ ਦਾ? ਕੀ ਹਾਲ ਹੈ ਇਸ ਥੜੇ ਦਾ? ਇਹ ਕਿੱਥੇ ਨਾ ਕਿਹੜੀ ਇਹਨਾਂ ਨਾਲ ਨਾਲੀਆਂ, ਦੱਸੋ? ਪਾਣੀ ਜਾਂਦੇ ਕਹਿੰਦੀ ਇੱਥੇ ਨਹੀਂ ਆਉਣਾ, ਜਿੱਥੇ ਮਰਜ਼ੀ ਜਾਓ। ਨਾ ਆਨੀ ਪਾਣੀ, ਕੋਈ ਟੂਟੀ ਟਾਟੀ ਨਹੀਂ ਆਉਂਦਾ ਪਾਣੀ, ਆਨੀ ਆਉਂਦਾ ਬੱਚਾ। ਟੂਟੀਆਂ ਲਾ ਦੀਆਂ, ਉਹ ਦੋ ਦੋ ਤਿੰਨ ਤਿੰਨ ਚਾਰ ਚਾਰ ਜੋੜੀ ਦੀਆਂ, ਕੋਈ ਪਾਣੀ ਨਹੀਂ ਆਉਂਦਾ। ਆਹੋ, ਇਹ ਐਮਸੀ ਨੇ ਕਹਿੰਦਾ ਹੀ ਬਣਾਈ ਦੀ ਹੈ, ਕਹਿੰਦਾ ਬਣਾਈ ਹੈ, ਕੁਛ ਨਹੀਂ ਕਰਦੀ ਹੈ। ਆਣਾ ਨਹੀਂ ਨਾ ਅੱਗੇ ਵੋਟ ਲੈਣ।
ਇਸ ਸਮੇਂ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਸੰਤਾਲੀ ਦੇ ਵਿੱਚ ਖਾਸ ਪ੍ਰੋਗਰਾਮ ਆਵਾਜ਼ ਲੋਕਾਂ ਦੀ ਲੈ ਕੇ, ਉਹ ਜਿੱਥੇ ਲੋਕਾਂ ਦੀ ਸਮੱਸਿਆ ਵੀ ਸੁਣੀ ਗਈ, ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ, ਪਰ ਲੋਕਾਂ ਦਾ ਸਮੱਸਿਆ ਉਹੀ ਜਿਹੜੀ ਗਲੀਆਂ ਤੇ ਨਾਲੀਆਂ ਤੇ ਤਾਰਾਂ ਨੂੰ ਲੈ ਕੇ। ਉਹ ਜਦੋਂ ਲੋਕਾਂ ਨਾਲ ਗੱਲਬਾਤ ਕੀਤੀ ਗਈ ਹੈ, ਪਰ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਸਾਡੀ ਗਲੀਆਂ ਦੀ ਸਮੱਸਿਆ ਪੀਣ ਵਾਲੇ ਪਾਣੀ ਦੀ ਲੋਕਾਂ ਦੀ ਸਮੱਸਿਆ ਸੀ ਹੈ। ਜੋ ਇਸ ਸੰਬੰਧੀ ਲੋਕਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ, ਜਿਹੜੇ ਵਾਰਡ ਦੇ ਐਮਸੀ ਹੈ ਰਿਤਿਕਾ ਚੌਧਰੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ। ਪਰ ਉਹਨਾਂ ਦਾ ਰਿਤਿਕਾ ਚੌਧਰੀ ਦਾ ਵੀ ਕਹਿਣਾ ਹੈਗਾ ਕਿ ਸਾਡੀ ਅ, ਮੇਰੀ ਟਰਨ ਦੇ ਵਿੱਚ ਜਿਹੜੇ ਅ, ਵਾਰਡ 'ਚ ਕੰਮ ਬਹੁਤ ਜ਼ਿਆਦਾ ਕੰਮ ਕਰਵਾਏ ਆ, ਪਹਿਲਾ ਟਰਨ 'ਚ ਕੰਮ ਜਿਹੜੇ ਬਿਲਕੁਲ ਨਹੀਂ ਹੋਏ ਦੇ, ਪਰ ਜਿਹੜੇ ਕੰਮ ਥੋੜ੍ਹੇ ਬਹੁਤੇ ਚੱਲਦੇ ਪਏ ਆ, ਬਰਸਾਤ ਕਾਰਨ ਕੋਈ ਕੰਮ ਕੁਛ ਰੋਕੇ ਵੀ ਗਏ ਆ। ਚਲੋ ਗੱਲਬਾਤ ਕਰਦੇ ਹਾਂ ਅ, ਵਾਰਡ ਨੰਬਰ ਸੰਤਾਲੀ ਦੇ ਲੋਕਾਂ ਨਾਲ ਤੇ ਐਮਸੀ ਰਿਤਿਕਾ ਚੌਧਰੀ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਵਾਰਡ ਨੰਬਰ ਸੰਤਾਲੀ, ਇਹ ਪਿੰਡ ਮਲਕਪੁਰ, ਇਹ ਮਹੱਲਾ ਖਸਰ। ਸਾਡੀ ਮੇਨ ਪ੍ਰੋਬਲਮ ਇਹ ਤਾਰਾਂ ਦੀ ਹੈ, ਜਿਹੜੇ ਘਰ ਦੇ ਬਿਲਕੁਲ ਕਲੋਜ਼ ਹੈ। ਮੇਰੇ ਬੱਚੇ ਛੋਟੇ ਹੈ, ਸਾਹਮਣੇ ਵੀ ਤਾਰਾਂ ਹੈ ਉੱਤੇ, ਤੇ ਇਨ ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ ਹੈ, ਜਿਹਦੀ ਵਜ੍ਹਾ ਨਾਲ ਸਾਨੂੰ ਪ੍ਰੋਬਲਮ ਆਉਂਦੀ ਪਈ ਹੈ। ਦੂਸਰੀ ਗਲੀਆਂ ਦੀ ਪ੍ਰੋਬਲਮ ਹੈ ਕਿ ਗਲੀਆਂ 'ਚ ਜਿਹੜੇ ਸੀਵਰੇਜ ਪਏ ਹੋਏ ਹੈ, ਉਹ ਉੱਚੇ ਨੀਵੇਂ ਹੈ, ਜਿਨ੍ਹਾਂ ਦੀ ਵਜ੍ਹਾ ਨਾਲ ਗਲੀਆਂ 'ਚ ਅਗਰ ਪਾਣੀ ਖੜਾ ਹੈ ਤਾਂ ਉਹਦੇ ਠੇਡੇ ਲੱਗਦੇ ਹੈ, ਜਾਂ ਫਿਰ ਬੱਚਿਆਂ ਨੂੰ ਡਿੱਗਣ ਦੀ ਸਮੱਸਿਆ ਆਉਂਦੀ ਹੈ, ਜਾਂ ਫਿਰ ਇੱਥੇ ਇੱਕ ਦੋ ਵਾਰ ਅਪਾਹਿਜ ਹੈ ਜੋ ਉਹ ਵੀ ਡਿੱਗੇ ਨੇ। ਨਹੀਂ, ਮਹੱਲੇ ਵਾਲਿਆਂ ਨੇ ਕੰਪਲੇਨ ਕੀਤੀ ਸੀ ਉਹਨਾਂ ਨੂੰ, ਉਹਨਾਂ ਨੇ ਕਿਹਾ ਸੀ ਕਿ ਕੋਈ ਨਹੀਂ, ਇਹ ਠੀਕ ਹੋ ਜਾਣਗੇ, ਪਰ ਹੋਏ ਨਹੀਂ। ਕਚਰਾ ਚੁੱਕਣ ਵਾਲੇ ਡੇਲੀ ਨਹੀਂ ਆਉਂਦੇ, ਉਹ ਦੋ ਦਿਨ ਬਾਅਦ ਆਉਂਦੇ ਆ, ਗੱਡੀ ਉਹਨਾਂ ਦੀ ਆਉਂਦੀ ਹੈ। ਉਹ ਵੀ ਉਹਨਾਂ ਨੂੰ ਕਹਿਣਾ ਪੈਂਦਾ ਕਿ ਇਹ ਸਾਰਾ ਕਚਰਾ ਚੱਕੋ, ਠੀਕ ਹੈ, ਤੇ ਉਹ ਕਹਿੰਦੇ ਆ ਕੋਈ ਨਹੀਂ, ਚੱਕ ਦਾਂਗੇ। ਦੋ ਦੋ ਤਿੰਨ ਤਿੰਨ ਅ, ਦਿਨਾਂ ਬਾਅਦ ਆ ਕੇ ਉਹ ਕਚਰਾ ਚੱਕਦੇ ਆ। ਡੇਲੀ ਅਗਰ ਆਉਣ, ਆਪਾਂ ਉੱਧਰ ਕਚਰਾ ਕਿਉਂ ਸੁੱਟੀਏ? ਸਾਨੂੰ ਡਸਟਬਿਨ 'ਚ ਭਰ ਕੇ ਰੱਖਣਾ ਪੈਂਦਾ ਹੈ। ਤੁਸੀਂ ਵੀ ਸਿਆਣੇ ਹੋ, ਗਰਮੀਆਂ ਦੇ ਦਿਨਾਂ 'ਚ ਡਸਟਬਿਨ 'ਚ ਇੰਨਾ ਟਾਈਮ ਨਹੀਂ ਰਹਿੰਦਾ ਕਚਰਾ। ਅਗਰ ਉਹ ਡੇਲੀ ਆਉਂਦੇ ਨਹੀਂ, ਔਰ ਉਹਨਾਂ ਦਾ ਟਾਈਮ ਵੀ ਗਿਆਰਾਂ ਬਾਰਾਂ ਵਜੇ ਆਉਂਦਾ ਹੈ ਕਚਰਾ ਲੈਣ ਦਾ। ਕੀ ਮੰਗ ਕਿ ਉਹਨਾਂ ਦਾ ਟਾਈਮ ਤੇ ਆਏ ਆਉਣ ਉਹਨਾਂ ਦੀ ਗੱਡੀ, ਔਰ ਜੋ ਇਹ ਗਲੀਆਂ 'ਚ ਜੋ ਗਲੀਆਂ ਸਾਫ਼ ਕਰਨ ਵਾਲੇ ਕਰਮਚਾਰੀ ਹੈ, ਗੰਦ ਕੱਢ ਕੇ ਜਾਂਦੇ ਹੈ, ਉਹ ਆਪਣੇ ਟਾਈਮ ਨਾਲ ਹੀ ਇੱਥੋਂ ਚੱਕਿਆ ਜਾਏ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹੈ ਕਿ ਸਾਡੇ ਇੱਧਰ ਸਫਾਈ ਅ, ਬਿਲਕੁਲ ਸਫਾਈ ਕੀਤੀ ਜਾਏ, ਜੋ ਗੰਦ ਕੱਢਿਆ ਜਾਂਦਾ ਹੈ ਮਿਊਨਿਸਪਲ ਵਾਲਿਆਂ ਨੂੰ ਕਹਿ ਕੇ ਉਹ ਸਾਫ਼ ਕਰਵਾਇਆ ਜਾਏ।
ਦਾ ਪਤਾ ਨੀ ਖੱਸਰ ਮਹੱਲਾ।
ਪਿੰਡ ਕਿਹੜਾ?
ਇਹੋ ਮਲਕਪੁਰ। ਮੇਰੇ ਉਧਰ ਵੀ ਐਮਸੀ ਨੂੰ ਕੋਲ ਮੈਂ ਗਈ ਸੀ, ਉਹ ਮੇਰੇ ਪਾਣੀ ਵੀ ਖੜਾ ਤੇ ਗ- ਗਲੀਆਂ ਟੁੱਟੀ, ਉਹ ਵੀ ਕਹਿੰਦੇ ਸੀ ਬਣਾ ਦਾਂਗੇ, ਕੁਛ ਨਹੀਂ ਕੀਤਾ ਸਾਡੇ ਮਹੱਲੇ, ਮੇਰੇ ਘਰ ਦੇ ਵੀ ਸਾਹਮਣੇ। ਉਧਰੋਂ ਮੈਨੂੰ ਇਹ ਸਮੱਸਿਆ ਵੀ ਇਹ ਜਿਹੜੇ ਟੋਏ ਟਾਏ ਆ, ਗਲੀਆਂ ਟੁੱਟੀਆਂ, ਗੁਰਦੁਆਰੇ ਤੱਕ ਬਣ ਜਾਣ। ਮੈਨੂੰ ਹੁਣ ਵੀ ਇਹ ਆ ਵੀ ਖੁਸ਼ੀ ਵੀ ਸਾਰੀ ਦੁਨੀਆ ਨੂੰ, ਬਜ਼ੁਰਗਾਂ ਬਾਰੇ ਲੰਘਦੇ ਜਿਹੜੇ ਆ, ਇਹ ਵੀ ਚੱਜ ਨਾਲ ਲੰਘ ਜਾਣ, ਟੇਡੇ ਟੂਡੇ ਨਾ ਖਾਣ ਡਿੱਗਣ।
ਹੋਰ ਕੀ ਸਮੱਸਿਆ ਇਸ ਵਾਰਡ ਦੇ ਵਿੱਚ?
ਵਾਰਡ ਦੇ ਵਿੱਚ ਗੁਰਦੁਆਰੇ ਸਾਹਮਣੇ ਕੂੜਾ ਲਾ ਕੇ ਚੱਲ ਜਾਂਦੇ ਆ, ਕਿੰਨੀ ਕੁ ਵਾਰੀ ਕਹਿਣਾ।
ਕਦੇ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਕੀ ਕਾਰਨ ਆ ਜਿਹੜਾ ਚੱਕਣ ਦਾ?
ਮੈਂ ਉਹਨਾਂ ਨੂੰ ਮੇਰੇ ਮੂੰਹ ਤੇ ਲਿਆ, ਮੈਂ ਤੇ ਆਪ ਕਹਿੰਦੀ, ਮੈਂ ਕੋਈ ਡਰਦੀ ਥੋੜੀ ਆ।
ਐਮਸੀ ਸਾਹਿਬ ਆਉਂਦੇ ਆ ਮੁਹੱਲੇ ਦੇ ਵਿੱਚ ਜਿਹੜੀਆਂ ਵੀ ਪ੍ਰੋਬਲਮ ਜਿਹੜੀਆਂ ਉਹ ਸੁਣਨ ਵਾਸਤੇ ਹੈ ਕੁਝ?
ਬੜੇ ਆਉਂਦੇ,
ਤੁਸੀਂ ਪ੍ਰੋਬਲਮ ਤੁਹਾਨੂੰ ਹੈ ਕਿ ਤੁਸੀਂ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਐਮਸੀ ਸਾਹਿਬ ਨੂੰ ਮਿਲਿਆ ਜਾਏ, ਕਿਉਂਕਿ
ਦਰਸ਼ਨ ਨਹੀਂ ਕਰਦੇ। ਮੈਂ ਬਥੇਰੀ ਵਾਰੀ ਗਈ ਇਹਦੇ ਕੋਲ, ਚਲੋ ਹਾਂ ਮੇਰੇ ਮੂੰਹ ਤੇ।
ਕੀ ਆਸ਼ਵਾਸਨ ਦਿੱਤਾ ਜਾਂਦਾ ਉਹਨਾਂ ਵੱਲੋਂ
ਕੀ ਆਸ਼ਵਾਸਨ ਦਿੰਦੀ ਹੈ?
ਕੁਛ ਨਹੀਂ, ਜੋ ਆਰਡਰ ਹੋਇਆ ਕਰਤਾ ਕਹਿੰਦੇ ਅਸੀਂ।
ਮਿਲ ਕੇ ਤੁਸੀਂ? ਮਤਲਬ ਕੀ ਸਮੱਸਿਆ ਹੈਗੀ ਇੱਥੋਂ ਦੀ?
ਮਲਕਪੁਰ, ਮਲਕਪੁਰ ਖਸਰ ਮਾਲਾ ਨਾ, ਤੁ- ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਛ, ਕੋਈ ਇੱਥੇ ਲੁਕਾਏ ਦਾ ਨਹੀਂ। ਕਿੱਥੇ ਪਾਇਆ ਦਾ ਸੀਮਟ? ਸੀਮਟ ਤੁਸੀਂ ਪਾਣ ਆਏ, ਕਿੱਥੇ ਹੈ ਦੱਸੋ? ਇਹ ਸ਼ਨੀ ਮੰਦਰ ਹੈ, ਇਹ ਪੌੜੀਆਂ ਤੋੜੀ ਦੀਆਂ, ਉਹ ਖੂੰਜਾ ਤੋੜੇ ਦਾ ਤੁਹਾਡਾ ਫਰਜ਼ ਹੈ ਬਣਾਉਣ ਦਾ, ਬਣਾਇਆ ਤੁਸੀਂ?
ਕਿਹਦੇ ਕੰਮ ਕਰਵਾਏ?
ਹੈਂ? ਇਹ ਕੀ ਕੰਮ ਕਰਵਾਇਆ ਹੈ? ਅੰਦਰ ਬਾਹਰ ਲੈ ਦੇਣ। ਸਾਡਾ ਜਿਹੜਾ ਆਪਣਾ ਐਮਸੀ ਹੈ ਨਾ, ਉਹਨੇ ਇੱਟਾਂ ਹੀ ਲਵਾਈ ਦੀਆਂ, ਦੂਸਰੀਆਂ ਇੱਟਾਂ ਕਿੱਥੇ ਨਾ, ਕਿੱਥੇ ਨਾ ਇੱਟਾਂ? ਕੀ ਹਾਲ ਹੈ ਗਲੀਆਂ ਦਾ, ਕੀ ਹਾਲ ਹੈ ਇਸ ਥੜੇ ਦਾ?
ਨਾਲੀਆਂ ਨੂਲੀਆਂ ਬਣੀਆਂ ਹੋਈਆਂ?
ਇਹ ਕਿੱਥੇ ਨਾ, ਕਿਹੜੀਆਂ ਨੇ ਨਾਲੀਆਂ ਦੱਸੋ?
ਤੁਸੀਂ ਕਦੇ ਮਿਲਣ ਨਹੀਂ ਗਏ? ਕੀ ਸਮੱਸਿਆ ਹੈਗੀ ਹੈ?
ਨਾ ਨਾ, ਆਪਾਂ ਨੀ ਜਾਂਦੇ।
ਕਿਉਂ, ਕੀ ਗੱਲ ਹੋ ਗਈ?
ਹੈਂ?
ਕੀ ਗੱਲ ਹੋ ਗਈ, ਕਿਉਂ ਨਹੀਂ ਜਾਂਦੇ?
ਕਹਿੰਦੀ ਕਹਿੰਦੀ ਇੱਥੇ ਨਹੀਂ ਆਉਣਾ, ਜਿੱਥੇ ਮਰਜ਼ੀ ਜਾਓ। ਅਸੀਂ ਕੀ ਦੱਸੀਏ ਉਹਨੂੰ, ਕੀ ਦੱਸੀਏ? ਜੇ ਬਜ਼ੁਰਗ ਐ, ਜੇ ਬੰਦੇ ਮਰ ਗਏ ਤੇ ਪਿਲਸਣ ਲਾਈ ਤੇ ਰੋਟੀ ਖਾ ਕਰਨੇ ਆ, ਸਾਨੂੰ ਕੋਈ ਰੋਟੀ ਥੋੜੀ ਦੇਣੀ ਆ ਉਹਨੂੰ, ਦੱਸੋ? ਆਇਆ ਬਣਾਇਆ ਕੀ ਹੈ? ਬਣਾਇਆ ਦਾ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਛ। ਕੀ ਹੈ? ਇੰਨਾ ਸੀਮਟ ਆਇਆ, ਕਿੱਥੇ ਛੱਡਿਆ ਉਹ ਸੀਮਟ? ਹੈਂ, ਕਿੱਥੇ ਛੱਡਿਆ? ਨਾ ਆਨੀ ਪਾਣੀ ਕੋਈ ਟੂਟੀ ਟਾਟੀਆਂ, ਉਹ ਸਰਕਾਰੀ ਟੂਟੀ ਹਾਂ ਨਹੀਂ ਆਉਂਦਾ ਪਾਣੀ, ਹਾਂ ਨਹੀਂ ਆਉਂਦਾ ਬੱਚਾ। ਟੂਟੀਆਂ ਲਾਈ ਦੀਆਂ, ਉਹ ਦੋ ਦੋ ਤਿੰਨ ਤਿੰਨ ਚਾਰ ਚਾਰ ਜੋੜੀ ਦੀਆਂ, ਕੋਈ ਪਾਣੀ ਨਹੀਂ ਆਉਂਦਾ। ਆਹੋ ਕੰਮ ਕਰਕੇ ਮੈਂ ਕਿਹਾ ਮੇਰੀ ਪਲੈਕਸ ਬਣਾ ਦੇ, ਮੇਰੀ ਪਲੈਕਸ ਨਹੀਂ ਬਣਾਈ ਦਿੱਤੀ। ਚਲੋ ਮੇਰੇ ਅੰਦਰ ਦੇਖੋ ਚਲੀਏ, ਕਿੱਥੇ ਹੈ ਇਹ? ਐਮਸੀ ਨੇ ਕਹਤਾ ਹੀ ਬਣਾਈ ਦੀ ਹੈ, ਕਹਤਾ ਹੀ ਬਣਾਈ ਹੈ, ਕੁਛ ਨਹੀਂ ਕਰਦੀ ਹੈ। ਤੇ ਬੱਚੇ ਸਵੇਰੇ ਜਾਣ ਦਿਹਾੜੀ ਲਾਉਣ, ਤੇ ਦਿਹਾੜੀ ਨਾ ਲੱਗੇ ਤਾਂ ਬੱਚਿਆਂ ਨੇ ਰੋਟੀ ਕਿੱਥੋਂ ਖਵਾਉਣ? ਦੱਸੋ, ਦੱਸੋ ਨਾ ਮੈਨੂੰ। ਹੁਣ ਆਣਾ ਹੀ ਹੈ ਨਾ ਅੱਗੇ ਵੋਟ ਲੈਣ। ਜੇ ਤੁਸੀਂ ਖੜੋਆਂਗੇ ਬੱਚਾ, ਤੂੰ ਸਹੀ ਕੰਮ ਕਰਗੀ, ਤੈਨੂੰ ਸੱਤ ਵਾਰੀ ਵੋਟ ਦਿਆਂਗੇ।
ਮਲਕਪੁਰ ਤੇ ਮਹੱਲਾ ਇਹੋ ਹੀ ਹੈ ਜਿਹੜਾ ਦੱਸਿਆ ਹੈ ਨਾ,
ਹਾਂਜੀ। ਕੀ ਕੀ
ਹਰੀਜਨ ਮਹੱਲਾ।
ਹਰੀਜਨ ਮਹੱਲਿਆ।
ਸਮੱਸਿਆ ਆਉਂਦੀ ਪਈ ਹੈ ਤੁਹਾਨੂੰ?
ਸਮੱਸਿਆ ਨਾ ਸਾਨੂੰ ਪਾਣੀ ਦੀ ਵੀ ਕੋਈ ਸੁਵਿਧਾ ਨਹੀਂ ਹੈ, ਜਿਹੜਾ ਸਾਡੇ ਬਾਰਿਸ਼ਾਂ ਦਾ ਪਾਣੀ ਆਉਂਦਾ ਆ ਉਹਦਾ ਵੀ ਕੋਈ ਸੁਵਿਧਾ ਨਹੀਂ ਹੈ ਸਾਨੂੰ, ਤੇ ਨਾ ਹੀ ਸਾਨੂੰ ਚੱਲਣੇ ਫਿਰਨੇ ਦੀ। ਬਿਮਾਰ ਸਮਾਰ ਬੰਦਾ ਹੋਈ ਆ, ਤੁਸੀਂ ਦੇਖੋ ਇੱਥੇ ਕਿੱਦਾਂ ਅਸੀਂ ਜਾਈ ਸਕਦੇ ਆ, ਕਿੱਦਾਂ ਮੋਟਰ ਗੱਡੀ ਵੀ ਚਲਾਣੀ ਹੋ ਤਾਂ ਕਿੱਦਾਂ ਅਸੀਂ ਕਰ ਸਕਦੇ ਆ। ਕੁਛ ਨਹੀਂ ਕਰਾਇਆ, ਕੋਈ ਕੰਮ ਨਹੀਂ ਕਰਾਇਆ।
ਕੰਮ ਤੁਹਾਡੇ ਸਾਹਮਣੇ ਇਹਦਾ।
ਕੱਚੀ ਮਿੱਟੀ ਸੱਟੀ ਤੀ, ਜੇ ਕੋਈ ਟਰਾਲੀ ਸੱਟੀ ਦਿੱਤੀ ਹੈ ਤਾਂ ਉਹਦੇ ਵਿੱਚ ਕਿੱਦਾਂ ਕੰਮ ਹੋਇਆ ਤੁਸੀਂ ਦੱਸੋ। ਇੱਕ ਟਰਾਲੀ ਸੱਟ ਕੇ ਤੇ ਅਸੀਂ ਕਿੱਦਾਂ ਬਾਰਿਸ਼ ਵਿੱਚ ਚੱਲੀਏ? ਕੋਈ ਬਿਮਾਰ ਸਮਾਰ ਹੋਵੇ ਤਾਂ ਕਿੱਦਾਂ ਲੈ ਕੇ ਜਾਈਏ ਅਸੀਂ, ਜੇ ਕਿੱਦਾਂ ਜਾਈਏ ਅਸੀਂ? ਵੋਟਾਂ ਇੱਦਾਂ ਨਹੀਂ ਦੇਣਗੇ। ਪਹਿਲਾਂ ਸਾਡੀ ਸਮੱਸਿਆ ਹੱਲ ਹੋਵੇ ਤਾਂ ਫਿਰ ਹੀ ਅਸੀਂ ਵੋਟ ਦੇਣਗੇ। ਅਸੀਂ ਕੋਈ ਵੋਟ ਨਹੀਂ ਪਾਉਂਦੇ, ਬਿਮਾਰ ਸਮਾਰ ਵੀ ਹੋਣਗੇ ਤਾਂ ਵੀ ਅਸੀਂ ਵੋਟ ਦੇਣਾ ਚਾਹੁੰਦੇ ਆ। ਤਾਂ ਸਾਡੀ ਸਮੱਸਿਆ ਕਿਉਂ ਨਹੀਂ ਹੱਲ ਹੁੰਦੀ ਹੈ? ਸਾਡੀ ਸਮੱਸਿਆ ਹੱਲ ਹੋਣਾ ਚਾਹੀਦੀ ਹੈ।
ਮੇਰਾ ਨਾਂ ਸੰਤਾਲੀ ਨੰਬਰ ਵਾਰਡ ਹੈ, ਹਰੀਜਨ ਮੁਹੱਲਾ ਹੈ।
ਹਰੀਜਨ ਮਹੱਲਾ।
ਕੀ ਸਮੱਸਿਆ ਆਉਂਦੀ ਪਈ ਤੁਹਾਨੂੰ?
ਸਮੱਸਿਆ ਗਲੀਆਂ ਦੀ ਸਮੱਸਿਆ ਸਾਰੀ।
ਕਿਆ ਇਹਦੇ ਸੰਬੰਧੀ ਤੁਸੀਂ ਆਪਣੇ ਐਮਸੀ ਨਾਲ ਗੱਲਬਾਤ ਨਹੀਂ ਕੀਤੀ?
ਕੀਤੀ ਸੀ, ਕਹਿੰਦੇ ਸੀ ਬਣ ਜਾਣਗੀਆਂ, ਕੋਈ ਗੱਲ ਨਹੀਂ, ਹੁਣ ਲੱਗ ਰਿਹਾ ਕੰਮ ਹੈ, ਲੱਗ ਰਿਹਾ ਕੰਮ, ਬਸ ਇਹੀ ਕਹਿੰਦੇ ਆ।
ਚਾਰ ਸਾਲ ਦੇ ਬੀਤ ਗਏ ਇਹਦੇ,
ਹਾਂਜੀ।
ਤੇ ਕਿਹੜੇ ਸਾਲ ਕੰਮ ਲੱਗੇਗਾ ਪੁੱਛਿਆ ਨਹੀਂ ਤੁਸੀਂ ਉਹਦੇ ਕੋਲ?
ਹੁਣ ਇਹ ਤੇ ਹੁਣ ਦੱਸਦੇ ਨਹੀਂ, ਹੁਣ ਇੰਨਾ ਟਾਈਮ ਜਾਂ ਅਸੀਂ ਜਾਂ ਤੇ ਅਸੀਂ ਕੰਮ ਕਰੀਏ, ਆਪਣੇ ਕੰਮ ਕਾਰ ਚਲੀਏ, ਜਾਂ ਤੇ ਅਸੀਂ ਦਿਹਾੜੀ ਲਾ ਕੇ ਕੰਮ ਕਰਕੇ ਬੱਚਿਆਂ ਨੂੰ ਪਾਲੀਏ, ਤੇ ਜਾਂ ਅਸੀਂ ਇਹਨਾਂ ਮਗਰ ਹੋਈਏ।
ਦੇਖੋ ਜੀ, ਜਿਹੜੇ ਪਿੰਡ 'ਚ ਕੰਮ ਯਾਰ,
ਕੰਮ ਤੇ ਇੱਕੋ ਹੀ ਹੋਣਾ ਹੈ।
ਕਿਆ ਜੋ-
ਇਹੀ ਕਹਿੰਦੇ ਵੀ ਬਣ ਜਾਣਗੀਆਂ, ਤੁਹਾਡਾ ਕੰਮ ਹੋ ਜਾਏਗਾ।
ਉਸ ਤੋਂ ਬਾਅਦ ਰਾਜ ਨਾਂ ਜੀ ਸੰਤਾਲੀ ਨੰਬਰ ਵਾਰਡ ਹੈ, ਹਰੀਜਨ ਮਹੱਲਾ।
ਕੀ ਸਮੱਸਿਆ ਆਉਂਦੀ ਪਈ ਤੁਹਾਨੂੰ?
ਸਮੱਸਿਆ ਹੈ ਜੀ, ਦੇਖੋ ਜਦੋਂ ਵੋਟ ਮੰਗਣ ਆਉਂਦੇ ਹੱਥ ਜੋੜੇ ਕਹਿੰਦੇ ਵੋਟਾਂ ਦਿਓ ਸਾਨੂੰ, ਤੁਹਾਡੇ ਸਾਰੇ ਕੰਮ ਕਲੀਅਰ ਕਰ ਦਿਆਂਗੇ। ਅੱਜ ਤੱਕ ਇਹ ਰਸਤਾ ਦੇਖੋ ਤੁਸੀਂ, ਤੁਹਾਡੇ ਸਾਹਮਣੇ ਕੀ ਹਾਲਤ ਹੈ ਰਸਤੇ ਦੀ, ਕਿੱਦਾਂ ਆਉਣਾ ਜਾਣਾ ਰਾਤ ਬਰਾਤੀ, ਬਰਸਾਤ ਦਾ ਮੌਸਮ ਹੈ। ਤੇ ਐ ਮਸ਼ੀਨ ਮਿਲੀ ਹੈ, ਬਾਜ਼ਾਰ ਜਾਂਦੇ ਆ ਕਦੇ ਹਫ਼ਤੇ ਮਹੀਨੇ ਬਾਅਦ, ਉਹਨਾਂ ਨੂੰ ਗੱਲਬਾਤ ਕੋਈ ਨਹੀਂ, ਕਰਦੇ ਆ ਕਰਦੇ ਆ।
ਕਦੀ ਆਪਣੇ ਐਮਸੀ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਜਿਹੜੇ ਪਿੰਡ ਦੀ ਗਲੀਆਂ ਬਣੇ ਦੀਆਂ ਪੱਕੀਆਂ, ਉਹ ਪੁੱਟ ਪੁੱਟ ਕੇ ਦੁਬਾਰਾ ਦੋ ਦੋ ਤਿੰਨ ਤਿੰਨ ਵਾਰੀ ਬਣਾਤੀਆਂ, ਇੱਧਰ ਕੋਈ ਧਿਆਨ ਨਹੀਂ ਕਰਦਾ ਜੀ।
ਕਿਆ ਤੁਹਾਨੂੰ ਇੱਧਰ?
ਇਹ ਮਹੱਲਾ ਇੱਕ ਨਾਲ ਹੀ ਹਰਜਨ ਮਹੱਲੇ ਦੇ ਨਾਲ ਪਟਿਆਲਾ ਮਹੱਲਾ, ਉਹਤੇ ਅੱਜ ਤੱਕ ਪਾਣੀ ਨਹੀਂ ਆਇਆ ਜਦੋਂ ਦੀ ਵਾਟਰ ਸਪਲਾਈ ਸ਼ੁਰੂ ਹੋਈ ਹੈ।
ਅੱਛਾ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਹਾਂਜੀ, ਮੰਗ ਕਰਦੇ ਜੀ ਹੱਲ ਕੀਤਾ ਜਾਵੇ, ਪਿੰਡ ਬਾਰੇ ਸੋਚਿਆ ਜਾਵੇ ਕੁਛ ਤੇ ਲੋਕੀ ਕੋਈ ਸੁੱਖ ਦਾ ਸਾਹ ਲੈਣ।
ਦੇਖੋ ਨਾ ਕਿ ਗਲੀਆਂ ਦਾ ਕੰਮ ਤੇ ਲੱਗਿਆ ਪਿਆ ਹੈ, ਠੀਕ ਹੈ, ਉਹ ਧੀਰੇ ਧੀਰੇ ਹੀ ਹੋਣਾ ਹੈਗਾ। ਪਹਿਲੇ ਕਿੰਨੇ ਚਿਰਾਂ ਦਾ ਗਲੀਆਂ ਦਾ ਕੰਮ ਨਹੀਂ ਲੱਗਦਾ ਪਿਆ ਸੀ, ਹੁਣ ਧੀਰੇ ਧੀਰੇ ਅ, ਗਲੀਆਂ ਦਾ ਕੰਮ ਲੱਗ ਰਿਹਾ ਹੈ। ਨਾਲੇ ਬਰਸਾਤ 'ਚ ਥੋੜਾ ਘਾਹ ਘੂਹ ਤਾਂ ਹੋ ਹੀ ਜਾਂਦਾ। ਸਾਫ ਸਫਾਈ ਡੇਲੀ ਆਉਂਦੇ, ਡੇਲੀ ਸਾਫ ਸਫਾਈ ਕਰਨੇ ਨਾਲ ਸਫਾਈ ਵਾਲੇ ਆਉਂਦੇ ਆ। ਤੇ ਹੁਣ ਜਿਹੜਾ ਮਾੜਾ ਮੋਟਾ ਗਲੀਆਂ ਦਾ ਕੰਮ ਹੈ, ਉਹ ਧੀਰੇ ਧੀਰੇ ਹੋ ਰਿਹਾ ਟਾਈਮ ਟੂ ਟਾਈਮ ਥੋੜਾ ਥੋੜਾ।
ਮੈਮ, ਜਦੋਂ ਤੁਸੀਂ ਕਹਿ ਰਹੇ ਵੀ ਸਫਾਈ ਵਾਲੇ ਡੇਲੀ ਆਉਂਦੇ ਆ, ਪਰ ਲੋਕਾਂ ਦਾ ਕਹਿਣਾ ਇਹ ਆ ਵੀ ਸਫਾਈ ਵਾਲਾ ਆਉਂਦਾ ਹੀ ਕੋਈ ਨਹੀਂ ਹੈਗਾ। ਦੂਜਾ ਮੈਮ, ਤੁਹਾਡੇ ਸ਼ਮਸ਼ਾਨ ਘਾਟ ਵੱਲ ਨੂੰ ਚੱਲੀਏ, ਉੱਥੇ ਦੋ ਢੇਰ ਲੱਗੇ ਆ ਜੀ ਕੂੜਿਆਂ ਦੇ। ਅਹ ਇੱਧਰ ਤੁਹਾਡੇ ਪਿੱਛੇ ਗੁਰਦੁਆਰੇ ਵੱਲ ਨੂੰ ਚੱਲੀਏ, ਉੱਧਰ ਨੂੰ ਢੇਰ ਲੱਗੇ ਆ ਜੀ। ਅਹ ਕਈ ਥਾਵਾਂ ਤੇ ਅਸੀਂ ਜਿਹੜੇ ਆ ਢੇਰ ਵੀ ਦੇਖੇ ਵੀ ਢੇਰ ਵੀ ਕੂੜੇ ਦੇ ਕਾਫੀ ਲੱਗੇ ਆ, ਕਿਸੇ ਨੇ ਕੋਈ ਚੁੱਕਿਆ ਨਹੀਂ।
ਨਹੀਂ ਨਹੀਂ, ਇਹ ਜਿਹੜੇ ਤੁਸੀਂ ਸ਼ਮਸ਼ਾਨ ਘਾਟ ਲਾਗੇ ਰੱਖਿਆ, ਉਹ ਚੁਤਾਲੀ ਨੰਬਰ ਵਾਰਡ ਹੈ, ਮੇਰਾ ਵਾਰਡ ਨਹੀਂ ਹੈ, ਠੀਕ ਹੈ। ਔਰ ਜਿਹੜਾ ਉਸ ਸਾਈਡ ਜਿਹੜਾ ਤੁਸੀਂ ਦੇਖਿਆ ਢੇਰ, ਉਹ ਵੀ ਮੇਰਾ ਚੁਤਾਲੀ ਨੰਬਰ ਵਾਰਡ ਹੈ। ਜਿਹੜਾ ਮੇਰਾ ਏਰੀਆ, ਜਿਹੜਾ ਸੰਤਾਲੀ ਨੰਬਰ ਵਾਰਡ ਹੈ, ਉਹ ਪੂਰਾ ਕਲੀਅਰ ਹੈ। ਆਂਦੇ ਡੇਲੀ ਮੁੜੇ, ਜਿਸਲੇ ਮਰਜ਼ੀ ਉਹਨਾਂ ਨੂੰ ਬੁਲਾਓ, ਉਸਲੇ ਆ ਜਾਂਦੇ ਆ।
ਠੀਕ ਹੈ। ਤੇ ਮੈਮ, ਪੀਣ ਵਾਲੇ ਪਾਣੀ ਦੀ ਵੀ ਸਮੱਸਿਆ ਲੋਕਾਂ ਨੇ ਦੱਸੀ ਹੈ ਤੁਹਾਡੇ ਇੱਥੇ।
ਹਾਂਜੀ। ਨਹੀਂ, ਦੇਖੋ, ਪੀਣ ਵਾਲੀ ਪਾਣੀ ਦੀ ਸਮੱਸਿਆ ਜਦੋਂ ਮੈਂ ਪੰਜ ਚਾਰ ਸਾਢੇ ਚਾਰ ਸਾਲ ਪਹਿਲੇ ਜਦੋਂ ਐਮ ਸੀ ਹਾਈ ਬਣੇ ਸੀ ਤੇ ਉਸਲੇ ਪਾਣੀ ਦੀ ਬਹੁਤ ਸਮੱਸਿਆ ਸੀ, ਤੇ ਮੇਰਾ ਮੇਨ ਹਾਂ ਕਿ ਮੈਂ ਪਾਣੀ ਦੀ ਸਮੱਸਿਆ ਹੀ ਸਾਰੀ ਇਹ ਹੱਲ ਕਰਨੀ ਹੈ। ਔਰ ਜਿਹੜੀ ਇੰਨੇ ਚਿਰਾਂ ਦੀ ਪਾਣੀ ਦੀ ਸਮੱਸਿਆ ਹੱਲ ਹੈ, ਆਪ ਹਾਈ ਖੂਹ ਤੇ ਬੋਰ ਕਰਕੇ ਉਹ ਪਾਣੀ ਜਿਹੜੇ ਮਹੱਲਿਆਂ 'ਚ ਨਹੀਂ ਹਾਂ, ਉਹ ਪਾਣੀ ਪਹੁੰਚਾਇਆ ਹੈ। ਨਾਲ ਮੰਤਰੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਟਿਊਬਵੈੱਲ ਲਗਵਾਇਆ ਹੈ ਮੇਰੇ ਵਾਰਡ ਨੂੰ, ਖਾਸ ਕਰ ਸੰਤਾਲੀ ਨੰਬਰ ਵਾਰਡ ਨੂੰ ਜਿਹੜਾ ਟਿਊਬਵੈੱਲ ਮਿਲਿਆ ਹੈ, ਉਹ ਟਿਊਬਵੈੱਲ ਹੁਣ ਜਦੋਂ ਚਾਲੂ ਹੋਏਗਾ, ਸਾਰਿਆਂ ਨੂੰ ਪਾਣੀ ਘਰ ਘਰ ਪੁੱਜਣਾ ਹੀ ਪੁੱਜਣਾ ਹੈ।
ਠੀਕ ਹੈ।